ਉਸ ਗ੍ਰੰਥ ਦਾ ਨਾਂ ਜੇ ਵਿਜੇ ਮੁਕਤ ਸ਼ਾਸਤਰ ਗ੍ਰੰਥ, ਸ਼ਾਸਤਰ ਹੈ ਹਿੰਦੂ ਧਰਮ ਦਾ ਵਿਜੇ ਮੁਕਤ ਸ਼ਾਸਤਰ ਗ੍ਰੰਥ। ਉਹਦੇ ਵਿੱਚ ਮੈਂ ਪੜ੍ਹਿਆ ਕਿ ਭਾਵੇਂ ਕੋਈ ਮਾਈ ਹੈ, ਭਾਵੇਂ ਕੋਈ ਭਾਈ ਹੈ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਹਿੰਦੂ ਹੈ, ਜਿਹਨੇ ਕਦੇ ਆਪਣੇ ਰੋਮ ਨਹੀਂ ਨਾ ਲੁਹਾਏ, ਉਹਦੇ ਅੰਦਰ ਕੋਈ ਭੂਤ ਪ੍ਰੇਤ ਪ੍ਰਵੇਸ਼ ਨਹੀਂ ਕਰ ਸਕਦਾ। ਕੱਲੇ ਕੇਸ, ਅੰਮ੍ਰਿਤ ਦੀ ਗੱਲ ਬਾਅਦ ਵਿੱਚ ਹੈ। ਭਾਵ ਕੇਸ ਇੰਨੇ ਤਾਕਤ ਵਾਲੀ ਚੀਜ਼ ਨੇ। ਤੇ ਨਾਮ ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਜੇ ਪੜ੍ਹਨਾ ਹੋਵੇ ਵਿਜੇ ਮੁਕਤ ਸ਼ਾਸਤਰ ਗ੍ਰੰਥ ਵਿੱਚ ਇਹ ਲਿਖਿਆ ਹੋਇਆ। ਮੁੱਕ ਦੀ ਗੱਲ, ਬੀਬੀ ਦੇ ਗਾਤਰੇ ਕਿਰਪਾਨ ਸੀ, ਮਸਾਲ 'ਚ ਹੀ ਖਲੋਤਾ ਹੈ, ਬੀਬੀ ਨੇ ਇੱਕਦਮ ਕਿਰਪਾਨ ਮਾਰੀ ਤੇ ਉਹਦਾ ਗੁੱਟ ਵੱਢ ਕੇ ਤੇ ਮਸਾਲ ਲੈ ਕੇ ਅੱਗੇ ਦੌੜ ਪਈ। ਤੇ ਹੁਣ ਪਤਾ ਸਾਡੀਆਂ ਕਿਰਪਾਨਾਂ ਕਿਹੋ ਜਿਹੀਆਂ ਨੇ। ਮੰਜੀ ਸਾਹਿਬ ਇੱਕ ਬੰਦਾ ਗੱਲਾਂ ਬੜੀਆਂ ਵਧੀਆ ਕਰੇ, ਨੌਜਵਾਨ ਕੋ ਪੈਂਤੀ ਚਾਲੀ ਸਾਲ ਦਾ, ਤੇ ਮੈਂ ਕਿਹਾ ਗੁਰਮੁਖਾ ਅੰਮ੍ਰਿਤ ਛਕ ਲਾ। ਕਹਿੰਦਾ ਬਾਬਾ ਜੀ ਛਕਿਆ। ਮੈਂ ਕਿਹਾ ਕਿਰਪਾਨ? ਕਹਿੰਦਾ ਜੀ ਕੇਸਾਂ 'ਚ ਟੰਗੀ ਹੈ ਡੇਢ ਇੰਚ। ਮੈਂ ਕਿਹਾ ਕਛਹਿਰਾ ਢਾਈ ਇੰਚ ਨਾਲ ਪਾ ਟੰਗ ਲਾ। ਮੈਂ ਕਿਰਪਾਨ ਕੇਸਾਂ 'ਚ ਟੰਗੀ ਹੈ ਤੇ ਕਿੰਨੀ ਡੇਢ ਇੰਚ ਨਾਲ ਹੀ ਉਹਨੇ ਕਹਿਤਾ। ਮੈਂ ਕਿਹਾ ਅੰਮ੍ਰਿਤ ਛਕ, ਕਹਿੰਦਾ ਬਾਬਾ ਜੀ ਛਕਿਆ। ਮੈਂ ਕਿਹਾ ਕਿਰਪਾਨ? ਆਖੇ ਡੇਢ ਇੰਚ ਸਿਰ ਟੰਗੀ ਹੈ। ਤੇ ਮੈਂ ਕਿਹਾ ਢਾਈ ਇੰਚ ਕਛਹਿਰੇ ਨਾਲ ਟੰਗ। ਕਿਰਪਾਨ ਉਹ ਹੈ ਜਿਹੜੀ ਰੱਖਿਆ ਕਰੇ। ਕਿਰਪਾਨ ਇੰਨੀ ਇੰਪੋਰਟੈਂਟ ਹੈ। ਗੜ੍ਹਦੀਵਾਲ ਕਾਲਜ, ਖਾਲਸਾ ਕਾਲਜ ਕਿਤੇ ਜਾ ਕੇ ਵੇਖਿਆ ਜੇ, ਉੱਥੇ ਸੰਤ ਗਿਆਨੀ ਕਰਤਾਰ ਸਿੰਘ ਨੇ ਬੜਾ ਪ੍ਰਚਾਰ ਕੀਤਾ ਅੰਮ੍ਰਿਤ ਸੰਚਾਰ ਦਾ। ਤੇ।